ਜੀ, Sat Shri Akal ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ Soul Of Punjab ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਤੁਸੀਂ ਦੇਖ ਸਕਦੇ ਜੇ ਜੀ, ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਜਿਹੜੀਆਂ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਨੇ ਤੇ
ਬਾਬਾ ਜੀ ਦੇ ਵਿਆਹ ਦੇ ਵਿੱਚ
10 ਦਿਨ ਰਹਿ ਗਏ ਨੇ ਬਸ, ਕਿਉਂਕਿ ਅੱਜ 31 ਤਰੀਕ ਆ ਤੇ 10 ਤਰੀਕ ਨੂੰ ਬਾਬਾ ਜੀ ਦੀ ਬਰਾਤ ਆ। ਤੇ ਇੱਥੇ ਲੱਗਣਗੇ ਵੱਡੇ ਪੰਘੂੜੇ। ਤੇ ਦੂਜੇ ਪਾਸੇ ਵੀ ਤੁਹਾਨੂੰ ਦੁਕਾਨਾਂ ਜਿਹੜੀਆਂ ਆ ਉਹ ਦਿਖਾ ਦਿੰਨੇ ਆ। ਹੁਣ ਤੇ ਕਾਫੀ ਸਾਰੀਆਂ ਜਿਹੜੀਆਂ ਦੁਕਾਨਾਂ ਲੱਗ ਗਈਆਂ ਨੇ ਤੇ ਮੇ ਬੀ ਸ਼ਾਇਦ 2-3 ਤਰੀਕ ਦੇ ਲਾਗੇ ਛਾਗੇ ਜਿਹੜੇ ਵੱਡੇ ਪੰਘੂੜੇ ਵੀ ਉਹ ਲੱਗ ਜਾਣੇ ਆ।
ਇੱਕ ਕੱਲ੍ਹ ਹੀ ਆ ਜਾਣੇ, ਇੱਕ ਨਹੀਂ।
ਕਿਉਂਕਿ ਉਹਨਾਂ ਨੂੰ ਫਿੱਟ ਕਰਨ ਤੇ ਵੀ ਕਾਫੀ ਟਾਈਮ ਲੱਗ ਜਾਂਦਾ ਆ, 2-3 ਦਿਨ ਤੇ ਉਹਨਾਂ ਨੂੰ ਫਿੱਟ ਕਰਨ ਤੇ ਲੱਗ ਜਾਂਦੇ ਆ। ਤੇ 4-5 ਦਿਨ ਪਹਿਲਾਂ ਤੇ ਕਮਾਈ ਉਹ ਚੰਗੀ ਕਰਦੇ ਆ, ਕਿਉਂਕਿ ਇੱਕ ਤੇ ਵੇਖਣ ਦਾ ਵੀ ਮਜ਼ਾ ਜਿਹੜਾ ਆ, ਬਾਬੇ ਦੇ ਵਿਆਹ ਤੇ ਝੂਟੇ ਲੈਣ ਦਾ ਜਿਹੜਾ ਮਜ਼ਾ ਉਹ ਪਹਿਲਾਂ ਹੀ
ਬਸ ਬਾਰਿਸ਼ ਨਾ ਪਏ ਬਾਬਾ, ਬਸ ਬਾਰਿਸ਼ ਪੈ ਗਈ ਤੇ ਫੇਰ ਬਹੁਤ ਕੰਮ ਖਰਾਬ।
ਬਾਰਿਸ਼ ਹੋ ਗਈ ਤੇ ਫੇਰ ਤੇ ਸਮਝੋ ਗਿਆ ਕੰਮ।
ਚਿੱਕੜੋ ਚਿੱਕੜੀ ਟਾਈਪ ਹੋ ਜਾਂਦਾ। ਨਾ ਤੁਰਨ ਫਿਰਨ ਦਾ ਮਜ਼ਾ ਆਉਂਦਾ, ਨਾ ਬਾਬੇ ਦੀ ਬਰਾਤ ਵੇਖਣ ਦਾ ਮਜ਼ਾ ਆਉਂਦਾ।
ਬਾਕੀ ਤੁਸੀਂ ਸਾਡੀ ਕੱਲ੍ਹ ਵਾਲੀ ਵੀਡੀਓ ਵਿੱਚ ਤੇ ਵੇਖ ਹੀ ਲਿਆ ਸੀ ਕਿ ਸਾਡੇ ਬਟਾਲੇ ਦਾ ਮੀਂਹ ਤੇ ਕੀ ਹਾਲ ਹੁੰਦਾ ਆ। ਇਸ ਕਰਕੇ ਬਾਰਿਸ਼ ਨਾ ਹੀ ਆਏ ਤੇ ਵਧੀਆ ਵਧੀਆ ਮੇਲਾ ਜਿਹੜਾ ਆ ਸਾਰੀ ਸੰਗਤ ਵੇਖੇ। ਲਓ ਜੀ, ਟੋਪੀਆਂ ਦੀ ਦੁਕਾਨ ਆ ਗਈ, ਟੋਪੀਆਂ ਦੀ ਮੇਰੇ ਵੀਰੋ, ਟੋਪੀਆਂ। ਤੇ ਅੱਜ ਦਾ ਜਿਹੜਾ ਆ ਸਾਡਾ ਸਪੈਸ਼ਲ ਹੀ ਆ ਵਲੌਗ, ਕਿਉਂਕਿ ਅੱਜ ਅਸੀਂ ਜਾ ਰਹੇ ਹਾਂ ਡੇਰਾ ਰੋਡ ਤੇ ਜਿਹੜਾ ਮੇਲਾ ਲੱਗਾ ਆ ਉਹ ਵੇਖਣ। ਤੇ ਇਹ ਆ ਜੀ ਸੋਫਿਆਂ ਦੇ ਛਾੜ, ਟੇਬਲਾਂ ਦੇ ਕਵਰ, ਸੋਫਿਆਂ ਦੇ ਵੀ ਕਵਰ ਹੀ ਆ। ਇਹ ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ, ਵੇਖਿਓ ਦਿਨ ਬ ਦਿਨ ਜਿਹੜਾ ਆ ਇੱਥੇ ਰੌਣਕਾਂ ਜਿਹੜੀਆਂ ਆ ਦਿਨੋਂ ਦਿਨ ਵੱਧਦੀਆਂ ਹੀ ਜਾਣੀਆਂ ਆ। ਇਹ ਇੱਧਰ ਨੇ ਪਰਸ ਤੇ ਬਰਤਨ।
ਚੰਗੀ ਦਾ ਲਿਆ ਵਿੱਚ ਤੇ
ਹਾਂ, ਸਭ ਤੋਂ ਮੇਨ ਆ ਜਿਹੜੇ ਫੁੱਲ, ਇਹ ਫਲਾਵਰ ਦੀ ਜਿਹੜੀ ਉਹ ਬੜੀ ਜ਼ਿਆਦਾ ਵਿਕਰੀ ਹੁੰਦੀ ਆ ਤੇ ਹਰ ਸਾਲ ਇੱਥੇ ਹੀ ਦੁਕਾਨ ਜਿਹੜੀ ਇਹ ਲੱਗਦੀ ਆ।
ਪਹਿਲਾਂ ਵਾਂਗੂ ਪਰ ਹਜੇ ਪੂਰੀਆਂ ਨਹੀਂ ਲੱਗੀਆਂ।
ਨਹੀਂ, ਫਿਰ ਵੀ ਲੱਗ ਹੀ ਗਈਆਂ ਨੇ।
ਪਰ ਇੰਨਾ ਭਰਿਆ ਨਹੀਂ ਜਿੱਦਾਂ ਪਹਿਲਾਂ ਹੁੰਦੀ ਸੀ ਰੌਣਕ।
ਰੌਣਕ ਨਹੀਂ ਹੈਗੀ।
ਜਿਹਦਾ ਸਾਰਾ ਬਟਾਲਾ ਹੀ ਇੱਥੇ ਆ ਗਿਆ ਹੁੰਦਾ।
ਹਾਂ। ਤੇ ਇੱਧਰ ਵੀ ਕਾਫੀ ਲੱਗ ਗਈਆਂ ਦੁਕਾਨਾਂ। ਇਹ ਆ ਜੀ 150 ਦੇ ਦੋ ਪੀਸ, ਕੋਈ ਵੀ ਤੁਸੀਂ ਕਢਾਉਣਾ ਲਓ, 150 ਦੇ ਦੋ ਪੀਸ।
ਲਾਗੇ ਤੇ ਬਹੁਤੇ।
ਤੇ ਅਜੇ ਅਸਲ ਵਿੱਚ ਨਾ ਸੈਟਿੰਗ ਕਰਨ 'ਚ ਬੜਾ ਟਾਈਮ ਲਾਉਂਦੇ ਨੇ, ਸਮਾਨ ਜਿਹੜਾ ਸੈੱਟ ਕਰਨ ਡਏ ਨੇ। ਪਰ ਪਹੁੰਚ ਗਈਆਂ ਬੀਬੀਆਂ ਜਿਹੜੀਆਂ ਖਰੀਦਣ ਲਈ ਬਰਤਨ। ਬਰਤਨ ਅਸਲ ਵਿੱਚ ਪਹਿਲੋਂ ਪਹਿਲੋਂ ਹੀ ਖਰੀਦਣੇ ਚਾਹੀਦੇ ਆ, ਕਿਉਂਕਿ ਇਸ ਟਾਈਮ ਤੁਹਾਨੂੰ ਨਵੀਂ ਨਵੀਂ ਜਿਹੜੀ ਆ ਹਰ ਇੱਕ ਚੀਜ਼ ਜਿਹੜੀ ਉਹ ਵਧੀਆ ਮਿਲ ਜੂਗੀ। ਬਾਅਦ ਵਿੱਚ ਜ਼ਿਆਦਾਤਰ ਟੁੱਟ ਭੱਜ ਹੀ ਹੁੰਦੀ ਆ। ਤੇ ਸਾਡੇ ਬਟਾਲੇ ਦੀਆਂ ਸੜਕਾਂ ਵੇਖ ਲਓ ਜੀ ਤੁਸੀਂ।
ਖੱਡੇ ਅਜੇ ਵੀ
ਖੱਡੇ ਵੇਖ ਲਓ, ਖੱਡੇ ਵੀ ਨਹੀਂ ਪੂਰੇ ਇਹਨਾਂ ਨੇ। ਅੱਜ 31 ਤਰੀਕ ਹੋ ਗਈ ਜੀ, ਵੇਖ ਲਓ।
ਇਹਨੂੰ ਕਹਿੰਦੇ ਨੇ ਮੇਰਾ ਬਟਾਲਾ ਪਿਆਰਾ ਸ਼ਹਿਰ। ਇਹ ਆ ਜੀ ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਲੱਗਾ ਮੇਲਾ Carnival. ਤੇ ਪੰਘੂੜੇ ਪੰਘਾੜੇ ਵੀ ਲੱਗੇ ਆ। ਇਹ ਪੰਘੂੜੇ ਬਾਅਦ ਚ ਲਾਹ ਕੇ ਇਹਨਾਂ ਤੇ ਉਧਰ ਲਾ ਦੇਣੇ ਆ ਬਟਾਲੇ ਦੇ ਅੰਦਰ, ਜਦੋਂ ਗੁਰੂ ਨਾਨਕ ਦੇਵ ਜੀ ਦੀ ਹਾਂ ਵਿਆਹ ਪੁਰਬ ਤੇ।
ਅੱਗੋਂ ਵੀ ਜੇ ਮੈਨੂੰ ਲੱਗਦਾ। ਹਾਂ, ਇਹੀ ਲੱਗਣੇ ਜੇ ਮੈਨੂੰ ਲੱਗਦਾ, ਕਿਉਂਕਿ ਉਹ ਵਾਲਾ ਵੀ ਜੇ ਉਹ ਜਿਹੜਾ ਉੱਤੇ ਨੂੰ ਜਾਂਦਾ, ਥੱਲੇ ਨੂੰ ਆਉਂਦਾ। ਇਹ ਵੀ ਆਵੇ ਨਾ ਬਾਬੇ ਦੇ ਵਿਆਹ ਤੇ, ਫਿਰ ਇੱਥੇ ਲਵਾਂਗੇ।
ਇੱਧਰ ਆ ਜੀ ਗੱਡੀਆਂ ਦੀ ਪਾਰਕਿੰਗ।
ਬੜੀ ਦੁਨੀਆ ਏ।
ਉਹ ਵੀ ਆਇਆ ਈ, ਉਹ ਵੀ ਜਾਣ ਡਿਆ, ਉਹ ਵੀ ਖਲੋਤਾ ਗੱਡੀ।
ਤੇ ਇਹ ਆ ਜੀ ਸਾਡੀਆਂ ਚਾਰ ਟਿਕਟਾਂ ਬਣਾਏ ਤੇ ਆ ਜੇ
ये देखो क्या लिखा है।
ਤੇ ਆ ਜਦੋਂ ਤੁਸੀਂ ਐਂਟਰੀ ਕਰਦੇ ਜੇ, ਇੱਧਰਲੀ ਸਾਈਡ ਤੋਂ ਐਂਟਰੀ ਕਰੋਗੇ ਤੇ ਨਾਲ ਹੀ ਆ ਇੱਧਰ ਜੀ ਲਿਖਿਆ ਆਈ ਲਵ ਇੰਡੀਆ। ਇਹ ਆ ਕਿ ਜਿੱਦਾਂ ਮਤਲਬ ਵੀ ਫੋਟੋਆਂ ਫੋਟੋਆਂ ਖਿਚਾਉਣ ਲਈ ਵਧੀਆ ਬਣਾਇਆ ਆ। ਹਰ ਇੱਕ ਚੀਜ਼ ਜਿਹੜੀ ਆ ਬਹੁਤ ਹੀ ਜ਼ਿਆਦਾ ਵਧੀਆ ਆ। ਫੁੱਟਮੈਟ ਦੇਖੋ, ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਦੇ ਜਿਹੜੇ ਫੁੱਟਮੈਟ ਨੇ। ਭਾਜੀ, ਇਹ ਮੈਟ ਕਿੰਨੇ ਦਾ?
500 का पेयर में।
500 का। और ये वाला?
300 का पेयर।
ये 300 का और ये 500 का ਹੈ। ਤੇ ਹੋਰ ਵੀ ਬੜੇ ਬੜੇ ਸੋਹਣੇ ਜਿਹੜੇ ਆ ਉਹ ਮੈਟ ਆਏ ਨੇ ਤੇ ਤੁਹਾਨੂੰ ਇੱਕ ਵਾਰੀ ਅਸੀਂ ਜਿਹੜੀ ਆ ਝਲਕ ਦਿਖਾ ਦਿੰਨੇ ਆ ਮੈਟਸ ਦੀ, ਕਿਉਂਕਿ ਅਸੀਂ ਆਏ ਆ ਤੇ ਤੁਸੀਂ ਵੇਖ ਕੇ ਤੇ ਜੇ ਕੋਈ ਸਮਾਨ ਖਰੀਦਣਾ ਹੋਏਗਾ ਤੇ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਬਹੁਤ ਹੀ ਸੋਹਣੇ ਸੋਹਣੇ ਮੈਟ ਨੇ। ਤੇ ਇਹ ਦੇਖੋ, ਇਹ ਫਰ ਵਾਲਾ, ਇਵੇਂ ਦੇ ਤੇ ਸਾਡੇ ਘਰ ਵੀ ਬਹੁਤ ਨੇ। ਇਹ ਵਾਲੇ ਜਿਹੜੇ ਆ, ਇਹ ਵਾਲੇ ਅਲੱਗ ਆਏ ਆ। ਬਰਾਤ ਵਗੈਰਾ। ਆਹ ਦੇਖੋ ਜੀ, ਕਿੰਨਾ ਸੋਹਣਾ ਆ ਤਿਜੋਰੀ ਵਾਲਾ। ਰਾਈਡਸ ਵਗੈਰਾ ਜਿਹੜੀਆਂ ਬੜੀਆਂ ਆਈਆਂ ਆ, ਕੈਮਲ ਰਾਈਡ ਆ, ਪੰਘੂੜੇ ਆ। ਪਰ ਇਹ ਆ ਵੀ ਜੋ ਮਜ਼ਾ ਬਾਬੇ ਦੇ ਵਿਆਹ ਤੇ ਆਉਂਦਾ ਆ, ਉਹ ਬਾਬੇ ਦੇ ਵਿਆਹ ਤੇ ਹੀ ਆਉਂਦਾ ਆ, ਏਦਾਂ ਕੋਈ ਮਜ਼ਾ ਨਹੀਂ ਹੈਗਾ। ਇੱਧਰ ਹੈ ਭੂਤੀਆ ਬੰਗਲਾ।
ਇਹ ਜਿੰਨੇ ਪੰਘੂੜੇ ਆ ਨਾ, ਇਹ ਤੁਹਾਨੂੰ 4-5 ਤਰੀਕ ਨੂੰ ਜਿਹੜੇ ਆ ਸਾਰੇ ਬਾਬੇ ਦੇ ਵਿਆਹ ਤੇ ਜਿਹੜੇ ਵੇਖਣ ਨੂੰ ਮਿਲਣਗੇ। ਤੇ ਮਜ਼ਾ ਵੀ ਜ਼ਿਆਦਾਤਰ ਜਿਹੜਾ ਆ ਬਾਬੇ ਦੇ ਵਿਆਹ ਤੇ ਹੀ ਆਉਂਦਾ ਆ, ਕਿਉਂਕਿ ਉਹ ਉੱਥੇ ਜ਼ਿਆਦਾ ਰੌਣਕ ਹੁੰਦੀ ਆ ਤੇ ਇੱਥੇ ਇੰਨੀ ਜ਼ਿਆਦਾ ਰੌਣਕ ਰੂਣਕ ਨਹੀਂ ਹੈਗੀ।
ਇੱਕ ਵਾਰੀ ਝੂਟਾ ਲਿਆ ਸੀ, ਬੜੇ ਸੋਹਣੇ ਸੀ ਪਰ ਉਹ।
ਮਤਲਬ ਵੀ
ਇੱਕ ਵਾਰੀ ਇੱਥੇ ਨਾ ਉਹ ਬੜੇ ਸੋਹਣੇ ਸੀ।
ਹੈ ਠੀਕ, ਪਰ ਇੱਥੇ ਨਾ ਗੰਦੀ ਗੰਦੀ ਜਿਹੀ ਸਮੈਲ ਜਿਹੀ ਜਿਹੜੀ ਉਹ ਚੜ੍ਹਦੀ ਆ, ਪਤਾ ਨਹੀਂ ਹੋਰ ਜਾਂ ਊਠ ਆਠ ਦੇ ਕਰਕੇ ਹੋਊਗੀ। ਖਾਣਾ ਇੱਥੋਂ ਕੀ ਆ ਇੰਨੀ ਗੰਦੀ ਸਮੈਲ ਚੋਂ।
ਹਾਏ ਮੇਰਾ।
ਆਹ ਕੀ ਇੱਧਰ ਆ ਜੀ ਇਹ। ਤੇਲ 10 ਰੁਪਏ, 10 ਰੁਪਏ। ਤੇ ਹਾਂ, ਇੱਧਰ ਆ ਜਿਹੜੇ ਸਟੋਨ ਪਾਣੀ ਵਿੱਚ ਪਾਇਆ ਜਿਹੜੇ ਉਹ ਫੁੱਲ ਜਾਂਦੇ ਆ। ਹਾਂ, ਇਹ ਰੰਗ ਬਰੰਗੇ ਪੱਥਰ ਡੈਕੋਰੇਸ਼ਨ ਵਾਸਤੇ, ਫਲਾਵਰ ਵਗੈਰਾ। ਤੇ ਇੱਧਰ ਨੇ ਜੁੱਤੀਆਂ ਵਗੈਰਾ, ਪੰਜਾਬੀ ਜੁੱਤੀਆਂ ਸੋਹਣੀਆਂ ਸੋਹਣੀਆਂ ਨੇ। ਕੋਲਾਪੁਰੀ ਚੱਪਲ ਇਹਨੂੰ ਕਹਿੰਦੇ, ਕੋਲਾਪੁਰੀ ਚੱਪਲ। ਏਅਰਿੰਗ ਵੇਖੋ ਤੁਸੀਂ, ਏਅਰਿੰਗ ਕਿੰਨੇ ਕਿੰਨੇ ਸੋਹਣੇ ਨੇ। ਇਹ ਕਿਤਨੇ ਕਾ ਭਈਆ?
50 ਰੁਪਏ ਦਾ, ਜਿਹੜਾ ਮਰਜ਼ੀ ਕੋਈ।
ਵੇਖ ਲਓ ਜੀ, 50-50 ਰੁਪਏ ਦੇ ਕੋਈ ਵੀ, ਕੋਈ ਵੀ ਤੁਸੀਂ ਲੈ ਸਕਦੇ ਹੋ। ਇੱਥੇ ਆ ਜੀ ਲਾਈਟਸ ਵਗੈਰਾ ਵੀ LED, ਜਿਹੜੀਆਂ ਫਰੈਗਨੈਂਸ ਵਾਲੀਆਂ ਆ ਉਹ 300 ਰੁਪਏ ਦੀ, ਤੇ ਜਿਹੜੀ ਨਾਰਮਲ ਆ ਉਹ ਤੁਹਾਨੂੰ ਇੱਥੇ 100 ਰੁਪਏ ਦੀ ਮਿਲੇਗੀ। ਤੇ ਇਹ ਵੀ ਦੇਖੋ, ਬਹੁਤ ਹੀ ਜਿਹੜਾ ਸੋਹਣਾ ਸੋਹਣਾ ਤੇ ਪਿਆਰਾ ਪਿਆਰਾ ਸਮਾਨ ਆ ਲੱਗਾ ਆ। ਤੇ ਇੱਥੇ ਅਸੀਂ ਪਹੁੰਚਦੇ ਹਾਂ ਜੀ ਆਦੀਵਾਸੀ ਆਇਲ। Hello ma'am, मैम, इस तेल का असर भी होता है?
हाँ मैम।
अच्छा।
हमारे 3 दिन का भी रिजल्ट है।
अच्छा, हाँ जी। आप कहाँ से आए हो?
हम कर्नाटक से हैं मैम।
पड़ जाएगा?
3 दिन में फर्क पड़ जाएगा मैम।
3 दिन में?
हेयर फॉल, डैंड्रफ, पतला बाल 3 दिन में रुका देगा मैम।
अच्छा।
अगर आपको 3 दिन में रिजल्ट नहीं मिला तो आप रिटर्न भी कर सकते हो इधर। हम इधर 10 तारीख तक है मैम।
ਹਾਂਜੀ, ਤੇ ਮੈਮ ਕਹਿ ਰਹੇ ਨੇ ਜੇ ਤੁਹਾਨੂੰ 3 ਦਿਨ ਵਿੱਚ ਨਾ ਫਰਕ ਪਏਗਾ ਤਾਂ ਤੁਸੀਂ 10
झड़ना टूटना बाल को रुकाता है, डैंड्रफ को हटाता है, पतले बाल को जाड़ा करता है 3 ही दिन में। ये आपको 3 महीने का कोर्स करना होगा लंबा घना ग्रोथ के लिए। अगर आपको 3 दिन में फर्क नहीं पड़ा, आप इधर आकर रिटर्न कर दो।
हाँ जी।
आपके पैसे रिफंड।
आपके मैम हेयर कितने हैं?
हम साल में एक या दो बार कट करके सेव करते हैं।
ਵਾਓ, ਸੱਚੀ ਸਹੀ ਗੱਲ ਹੈ। ਮਤਲਬ ਵੀ ਇਹਨਾਂ ਦੇ ਹੇਅਰ ਮਤਲਬ ਵੀ ਇੰਨੇ ਜ਼ਿਆਦਾ ਵਧੀਆ ਨੇ, ਕਹਿ ਨਹੀਂ ਸਕਦੇ ਕੁਛ ਵੀ। ਤੇ ਇਸ ਕਰਕੇ ਤੁਸੀਂ ਵੀ ਜਿਹੜਾ ਆ ਆਦੀਵਾਸੀ ਆਇਲ ਜਿਹੜਾ ਆ ਯੂਜ਼ ਕਰੋ। ਵੈਸੇ ਵੀ ਇੱਕ ਤੁਹਾਨੂੰ ਆਪਾਂ ਗੱਲ ਦੱਸਣਾ ਚਾਹੁੰਦੇ ਆ, ਇਹ ਓਰੀਜਨਲ ਆਇਲ ਆ, ਕਿਉਂਕਿ ਜਿਵੇਂ ਆਪਾਂ YouTube ਤੇ ਕਾਫੀ ਵਾਰ ਦੇਖਿਆ ਆ, ਜਿਹੜੀਆਂ ਗੋਲ ਬੋਤਲਾਂ ਹੁੰਦੀਆਂ ਆ, ਉਹ ਕਹਿੰਦੇ ਨਕਲੀ ਆਇਲ ਆ ਰਿਹਾ ਆ। ਤੇ ਇਹਦੇ ਵਿੱਚ ਤੁਸੀਂ ਜੜੀਆਂ ਬੂਟੀਆਂ ਜਿਹੜੀਆਂ ਥੋੜਾ ਬਹੁਤਾ ਕੁਛ ਜਿਹੜਾ ਆ ਉਹ ਦਿਖ ਵੀ ਰਿਹਾ ਆ ਤੇ ਬੜਾ ਵਧੀਆ ਆਇਲ ਆ। ਤੇ ਕਿਉਂਕਿ ਮੇਨ ਗੱਲ ਇਹ ਆ ਕਿ ਉਹ ਗਾਰੰਟੀ ਦੇ ਰਹੇ ਨੇ ਕਿ 10 ਤਰੀਕ ਤੱਕ ਆਪਾਂ ਇੱਥੇ ਆ, ਜੇ 3 ਦਿਨ ਦੇ ਵਿੱਚ ਹੇਅਰ ਫਾਲ ਨਾ ਰੁਕੇ ਤੇ ਤੁਸੀਂ ਇੱਥੇ ਆ ਕੇ ਰਿਟਰਨ ਵੀ ਕਰ ਸਕਦੇ ਜੇ। ਤੇ ਮੈਮ ਦੇ ਵਾਲ ਸੱਚੀ ਬਹੁਤ ਹੀ ਜ਼ਿਆਦਾ ਸੋਹਣੇ ਨੇ ਤੇ ਤੁਸੀਂ ਆਇਲ ਜ਼ਰੂਰ ਖਰੀਦੋ। ਆਹੋ, ਭਾਰੇ ਵੀ ਬਹੁਤ ਜ਼ਿਆਦੇ ਨੇ।
आप ऑनलाइन पे मंगाओ दीदी, जैसे कि 1500, 2500 का मंगाओ, वो ओरिजिनल रहता है। जैसे कि 499, 599, 699 रुपए वाले सर, वो सब फ्रॉड है दीदी। जैसे कि इतनी इतनी छोटी छोटी बॉटल आएगी दो, बाय वन गेट वन पर, वो जो ऑयल भी नहीं रहता है वो
ये कितने की है?
ਹਾਂਜੀ।
ये जोड़ दर्द, कमर दर्द के लिए।
नहीं नहीं, ये बड़े वाली बोतल कितने की?
ये आपको ऑनलाइन में 1500 की है सर, इधर 1000 की एक बॉटल है।
ਤੇ ਤੁਸੀਂ ਜੇ ਆਦੀਵਾਸੀ ਆਇਲ ਲੈਣਾ ਆ ਤੇ ਆਨਲਾਈਨ ਨਾਲੋਂ ਚੰਗਾ ਆ ਕਿ ਤੁਸੀਂ ਇੱਥੇ ਆ ਕੇ ਚੈੱਕ ਕਰਕੇ ਤੇ ਲੈ ਕੇ ਜਾ ਸਕਦੇ ਜੇ। ਇੱਥੇ ਆ ਬੱਚਿਆਂ ਦੀਆਂ ਰਾਈਡਸ।
पर गाड़ी है, गाड़ी नहीं लेनी, गाड़ी नहीं।
20 ਰੁਪਏ ਦਾ ਜੂਸ, 20 ਰੁਪਏ 'ਚ ਵੀ ਤੁਹਾਨੂੰ ਬਹੁਤ ਹੀ ਵਧੀਆ ਜੂਸ ਮਿਲੂਗਾ। 20 ਰੁਪਈਆਂ 'ਚ ਜੂਸ ਕਿਹੜਾ ਹੁੰਦਾ ਹੈ? ਹੈਂ, 20 ਰੁਪਏ ਦਾ ਜੂਸ। ਹਾਏ, ਜੁੱਤੀ ਵੇਖੋ ਕਿਵੇਂ ਦੀ, ਆਹ ਤੇ ਵੇਖੀ ਨਹੀਂ ਉੱਤੇ। ਇਹ ਨਵੇਂ ਤਰ੍ਹਾਂ ਦੀ ਚੱਪਲ। ਈਅਰਿੰਗ ਵੇਖੋ ਤੁਸੀਂ ਕਿੱਡੇ ਕਿੱਡੇ ਸੋਹਣੇ ਆ।
ਆਲਣੇ ਸਜਾਵਟ ਵਾਸਤੇ ਬੜਾ ਬੜਾ ਸੋਹਣਾ ਸਮਾਨ ਹੈ। ਇਹਦੇ ਉੱਤੇ ਮੱਖੀਆਂ ਦੇਖ ਸਕਦੇ ਜੀ।
ਮੱਖੀਆਂ ਰੀਅਲ।
ਮੱਖੀਆਂ ਰੀਅਲ ਆ ਤੇ ਚਿੜੀਆਂ ਨਕਲੀ ਆ। ਤੇ ਇੱਥੇ ਆ ਜੀ ਟੌਫੀਆਂ ਕਿੰਨੀਆਂ ਕਿੰਨੀਆਂ ਟੇਸਟੀ। ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਟੌਫੀ ਜਿਹੜੀ ਮਿਲੇਗੀ। ਇੱਥੇ ਆ ਜੀ ਕੋਰਨ। ਇੱਥੇ ਆਉਣ ਦਾ ਜੀ ਕੋਈ ਫਾਇਦਾ ਨਹੀਂ ਆ, ਬਿਲਕੁਲ ਬਕਵਾਸ ਮੇਲਾ ਜਿਹੜਾ ਹੁੰਦਾ ਆ ਉਹ ਆ, ਕਿਉਂਕਿ ਕੋਈ ਵੀ ਇੰਨੀ ਜ਼ਿਆਦਾ ਖਾਸ ਵਧੀਆ ਚੀਜ਼ ਨਹੀਂ ਆ। ਤੇ ਇਹ ਤੋਂ ਵਧੀਆ ਹੈ ਕਿ ਤੁਸੀਂ ਜਿਹੜਾ ਹੁਣ ਜਿੱਦਾਂ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆਉਣਾ ਆ, ਉੱਥੇ ਮੇਲੇ ਤੇ ਇੰਜੋਏ ਕਰੋ। ਤੇ ਇੱਥੇ ਤੇ ਜਿਹੜਾ ਆ ਉਹ ਟਾਈਮ ਵੇਸਟ, ਪੈਸਾ ਵੇਸਟ ਕਰਨ ਵਾਲੀ ਗੱਲ ਆ। ਇੱਥੇ ਆਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇੱਥੇ ਜ਼ਿਆਦਾ ਸਮੈਲ ਹੀ ਬੜੀ ਗੰਦੀ ਜਿਹੀ ਆਉਂਦੀ ਅੰਦਰੋਂ ਨਾ, ਜਿਵੇਂ ਊਠ ਵਗੈਰਾ ਵੀ ਆ। ਤੇ ਇੱਕ ਤੁਹਾਨੂੰ ਪਤਾ ਹੈ ਕਿ ਵੈਸੇ ਵੀ ਹੈ ਨਾ, ਬਾਰਿਸ਼ਾਂ ਬੁਰਸ਼ਾਂ ਜਿਹੀਆਂ ਵੀ ਹੋਈਆਂ ਆ, ਸ਼ਾਇਦ ਉਹਦੇ ਕਰਕੇ ਵੀ ਤੇ ਬਹੁਤ ਹੀ ਜ਼ਿਆਦਾ ਗੰਦੀ ਸਮੈਲ ਆਉਂਦੀ ਆ, ਕੁਛ ਖਾਣ ਨੂੰ ਦਿਲ ਦੁਲ ਵੀ ਨਹੀਂ ਕਰਦਾ, ਤੇ ਇਸ ਕਰਕੇ ਨਾ ਆਇਓ। ਤੇ ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੌਗ ਵਿੱਚ, ਕਿਉਂਕਿ ਅਸੀਂ ਹੁਣ ਬਾਹਰੋਂ ਕੁਛ ਬੱਚਿਆਂ ਨੂੰ ਖਵਾ ਲਈਏ। ਹੁਣ ਅਸੀਂ ਆਏ ਆ ਜੀ ਐਪਲ ਸਟੋਰ।